ਅਠਾਨਵੇਂ ਫੀਸਦ ਤੋਂ ਜ਼ਿਆਦਾ ਲੋਕ ਚਨਿਆਂ ਦੀ ਦਾਲ ਦੇ ਵਿੱਚ ਉਬਲਦਾ ਹੋਇਆ ਦੁੱਧ ਪਾ ਕੇ ਬਹੁਤ ਹੀ ਮਹਿੰਗੀ ਤੇ ਤਾਕਤ ਦੇ ਨਾਲ ਲੱਦੀ ਹੋਈ ਇਸ ਸ਼ੈ ਦੇ ਬਾਰੇ 'ਚ ਨਹੀਂ ਜਾਣਦੇ। ਸਰਦੀਆਂ ਲਈ ਬਹੁਤ ਹੀ ਖਾਸ ਤੇ ਬਹੁਤ ਹੀ ਵਧੀਆ ਇਸ ਸ਼ੈ ਨੂੰ ਬਣਾਉਣ ਵਾਸਤੇ ਅਸੀਂ ਅੱਧਾ ਕਿਲੋ ਚਨਿਆਂ ਦੀ ਦਾਲ ਲੈ ਕੇ ਇਹਨੂੰ ਸਾਫ਼ ਪਾਣੀ ਦੇ ਵਿੱਚ ਛੇ ਤੋਂ ਸੱਤ ਘੰਟਿਆਂ ਲਈ ਭਿਉਂ ਦਾਂਗੇ। ਛੇ ਤੋਂ ਸੱਤ ਘੰਟਿਆਂ ਬਾਅਦ ਦਾਲ ਨੂੰ ਅਸੀਂ ਛਾਣ ਕੇ ਕੱਢ ਲਾਂਗੇ ਤੇ ਫਿਰ ਇੱਕ ਕੜਾਹੀ ਚੁੱਲ੍ਹੇ ਤੇ ਧਰ ਕੇ ਉਹਦੇ ਵਿੱਚ ਇੱਕ ਕਿਲੋ ਦੁੱਧ ਪਾ ਕੇ ਤੇ ਦਾਲ ਨੂੰ ਅਸੀਂ ਗਲਾ ਲਾਂਗੇ। ਦਾਲ ਜਦੋਂ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਗਲ ਜਾਏਗੀ ਤੇ ਫਿਰ ਅਸੀਂ ਚੁੱਲ੍ਹਾ ਬੰਦ ਕਰ ਦਾਂਗੇ। ਉਸ ਤੋਂ ਬਾਅਦ ਦਾਲ ਨੂੰ ਛਾਣ ਕੇ ਅਸੀਂ ਦੁੱਧ ਵੱਖਰਾ ਕਰ ਲਾਂਗੇ ਤੇ ਦਾਲ ਵੱਖਰੀ ਕਰ ਲਾਂਗੇ। ਇਹੀ ਦੁੱਧ ਅਸੀਂ ਅੱਗੇ ਜਾ ਕੇ ਇਸਤੇਮਾਲ ਕਰਾਂਗੇ। ਦਾਲ ਨੂੰ ਇੱਕ ਚੌਪਰ ਦੇ ਵਿੱਚ ਪਾ ਕੇ ਤੇ ਇਹਨੂੰ ਗ੍ਰਾਈਂਡ ਕਰ ਲਾਂਗੇ ਤੇ ਇਹਦਾ ਸੋਹਣਾ ਜਿਹਾ ਕਰਕੇ ਪੇਸਟ ਬਣਾ ਲਾਂਗੇ। ਤੇ ਤੁਸੀਂ ਵੀਡੀਓ ਨੂੰ LIKE ਕਰ ਛੱਡੋ ਤੇ ਅਕਾਊਂਟ ਨੂੰ ਵੀ ਫਾਲੋ ਕਰ ਲਓ, ਨਾਲੇ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਦੱਸੋ ਕਿ ਵੀਡੀਓ ਕਿਹੜੀ ਥਾਂ ਤੋਂ ਵੇਖਦੇ ਪਏ ਹੋ ਤਾਂ ਕਿ ਮੈਂ ਤੁਹਾਡਾ ਸ਼ੁਕਰੀਆ ਅਦਾ ਕਰ ਸਕਾਂ। ਹੁਣ ਦਰਮਿਆਨੀ ਅੱਗ ਬਾਲ ਕੇ ਇੱਕ ਕੜਾਹੀ ਚੁੱਲ੍ਹੇ ਤੇ ਧਰਾਂਗੇ ਤੇ ਉਹਦੇ ਵਿੱਚ ਇੱਕ ਕੱਪ ਦੇਸੀ ਘਿਓ ਦਾ ਪਾਵਾਂਗੇ ਤੇ ਤਿੰਨ ਇਲਾਇਚੀਆਂ ਪਾ ਕੇ ਤੇ ਉਹਨੂੰ ਘਿਓ ਦੇ ਵਿੱਚ ਥੋੜਾ ਜਿਹਾ ਭੁੰਨ ਲਾਂਗੇ। ਤੇ ਫਿਰ ਜਿਹੜਾ ਦਾਲ ਦਾ ਅਸੀਂ ਪੇਸਟ ਬਣਾਇਆ ਵਾ ਉਹ ਵੀ ਕੜਾਹੀ ਦੇ ਵਿੱਚ ਪਾ ਕੇ ਤੇ ਇਹਨੂੰ ਭੁੰਨਣਾ ਸ਼ੁਰੂ ਕਰ ਦਾਂਗੇ। ਭੁੰਨਦੇ ਹੋਇਆਂ ਤੁਸੀਂ ਕੰਜੂਸੀ ਨਹੀਂ ਕਰਨੀ, ਇਹਨੂੰ ਬਹੁਤ ਚੰਗੀ ਤਰ੍ਹਾਂ ਭੁੰਨਣਾ ਵਾ। ਜਿੰਨੀ ਅੱਛੀ ਇਹ ਭੁੰਨੀ ਹੋਏਗੀ ਉਨੀ ਇਹ ਜ਼ਿਆਦਾ ਮਜ਼ੇਦਾਰ ਬਣੇਗੀ। ਦਰਮਿਆਨੀ ਅੱਗ ਦੇ ਉੱਤੇ ਦਾਲ ਨੂੰ ਅਸੀਂ ਭੁੰਨੀ ਜਾਵਾਂਗੇ ਤੇ ਜਦੋਂ ਇਹ ਸਾਈਡਾਂ ਤੋਂ ਕਿਨਾਰੇ ਛੱਡਣੇ ਸ਼ੁਰੂ ਕਰ ਦੇਵੇ ਤੇ ਫਿਰ ਜਿਹੜਾ ਅਸੀਂ ਦੁੱਧ ਬਚਾ ਕੇ ਰੱਖਿਆ ਸੀ ਉਹ ਵੀ ਕੜਾਹੀ ਦੇ ਵਿੱਚ ਪਾ ਛੱਡਾਂਗੇ। ਇਸ ਪੁਆਇੰਟ ਤੇ ਅੱਗ ਨੂੰ ਅਸੀਂ ਥੋੜਾ ਜਿਹਾ ਮੱਠਾ ਕਰ ਦਾਂਗੇ ਤੇ ਹੁਣ ਦਾਲ ਨੂੰ ਦੁੱਧ ਦੇ ਵਿੱਚ ਭੁੰਨਦਿਆਂ ਹੋਇਆਂ ਦੁੱਧ ਸਾਰਾ ਅਸੀਂ ਸੁਕਾ ਲਾਂਗੇ। ਸਰਦੀਆਂ ਲਈ ਇਹ ਬਹੁਤ ਹੀ ਫਾਇਦੇਮੰਦ ਤੇ ਤਾਕਤ ਦੇ ਨਾਲ ਲੱਦੀ ਹੋਈ ਸ਼ੈ ਬਣ ਕੇ ਤਿਆਰ ਹੁੰਦੀ ਹੈ, ਜਿਹੜੀ ਬੱਚਿਆਂ ਲਈ ਤੇ ਵੱਡਿਆਂ ਲਈ ਬਹੁਤ ਹੀ ਫਾਇਦੇਮੰਦ ਆ। ਖਾਸ ਕਰ ਜਿਹੜੀਆਂ ਨਵੀਆਂ ਮਾਵਾਂ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਨੇ ਉਹਨਾਂ ਲਈ ਤਾਂ ਇਹ ਤਾਕਤ ਦਾ ਖਜ਼ਾਨਾ ਹੁੰਦਾ ਵਾ। ਦੁੱਧ ਜਦੋਂ ਸੁੱਕ ਜਾਏਗਾ ਤੇ ਦਾਲ ਸਾਡੀ ਗਾੜ੍ਹੀ ਹੋ ਜਾਏਗੀ ਤੇ ਫਿਰ ਅਸੀਂ ਡੇਢ ਕੱਪ ਚੀਨੀ ਦਾ ਵੀ ਇਹਦੇ ਵਿੱਚ ਪਾ ਛੱਡਾਂਗੇ। ਚੀਨੀ ਜਦੋਂ ਗਰਮ ਗਰਮ ਦਾਲ ਦੇ ਵਿੱਚ ਜਾ ਕੇ ਪਿਘਲੇਗੀ ਤੇ ਦਾਲ ਸਾਡੀ ਇੱਕ ਵਾਰੀ ਫਿਰ ਪਤਲੀ ਹੋ ਜਾਏਗੀ ਤੇ ਅਸੀਂ ਇਹਨੂੰ ਭੁੰਨ ਭੁੰਨ ਕੇ ਇੱਕ ਵਾਰੀ ਫਿਰ ਗਾੜ੍ਹਾ ਕਰ ਲਾਂਗੇ। ਦਾਲ ਨੂੰ ਅਸੀਂ ਮੱਠੀ ਅੱਗ ਦੇ ਉੱਤੇ ਭੁੰਨੀ ਜਾਵਾਂਗੇ ਤੇ ਇਹ ਆਸਤਾ ਆਸਤਾ ਹਲਵੇ ਦੀ ਫਾਰਮ ਦੇ ਵਿੱਚ ਆ ਜਾਏਗੀ ਤੇ ਨਾਲੇ ਸਾਈਡਾਂ ਤੋਂ ਕਿਨਾਰੇ ਛੱਡਣੇ ਵੀ ਸ਼ੁਰੂ ਕਰ ਦੇਗੀ। ਤੇ ਫਿਰ ਅਸੀਂ ਕੁਝ ਇਹਦੇ ਵਿੱਚ ਡਰਾਈ ਫਰੂਟ ਪਾ ਛੱਡਾਂਗੇ। ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਪਾ ਸਕਦੇ ਹੋ, ਕੋਈ ਮਸਲਾ ਨਹੀਂ ਹੈ। ਡਰਾਈ ਫਰੂਟ ਪਾਉਣ ਤੋਂ ਬਾਅਦ ਦਸ ਕੁ ਮਿੰਟ ਇਹਨੂੰ ਹੋਰ ਭੁੰਨਾਂਗੇ ਤੇ ਇਹ ਚੰਗੀ ਤਰ੍ਹਾਂ ਗਾੜ੍ਹੀ ਹੋ ਜਾਏਗੀ ਤੇ ਸਾਈਡਾਂ ਤੋਂ ਕਿਨਾਰੇ ਛੱਡਣੇ ਵੀ ਸ਼ੁਰੂ ਕਰ ਦੇਗੀ। ਹੁਣ ਚੁੱਲ੍ਹਾ ਬੰਦ ਕਰਕੇ ਇਹਨੂੰ ਕਿਸੇ ਮੋਲਡ ਦੇ ਵਿੱਚ ਕੱਢ ਲਾਂਗੇ ਤੇ ਉਸ ਤੋਂ ਬਾਅਦ ਥੋੜੇ ਜਿਹੇ ਡਰਾਈ ਫਰੂਟ ਹੋਰ ਉੱਤੋਂ ਅਸੀਂ ਭੁੱਕ ਦਾਂਗੇ। ਛੇ ਸੱਤ ਘੰਟਿਆਂ ਲਈ ਇਹਨੂੰ ਠੰਡਾ ਹੋਣ ਵਾਸਤੇ ਤੇ ਸੈੱਟ ਹੋਣ ਵਾਸਤੇ ਰੱਖ ਛੱਡਾਂਗੇ। ਉਸ ਤੋਂ ਬਾਅਦ ਜਦੋਂ ਇਹ ਚੰਗੀ ਤਰ੍ਹਾਂ ਸੈੱਟ ਹੋ ਜਾਏਗੀ ਤੇ ਫਿਰ ਤੁਸੀਂ ਇਹਨੂੰ ਬਰਫੀ ਵਾਂਗੂ ਬਰੀਕ ਬਰੀਕ ਕੱਟ ਕੇ ਇਹਦੀਆਂ ਡੰਡੀਆਂ ਬਣਾ ਕੇ ਇਹਨੂੰ ਪੂਰੀ ਸਰਦੀਆਂ ਇੰਜੋਏ ਕਰ ਸਕਦੇ ਹੋ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ, ਤੁਹਾਨੂੰ ਬਹੁਤ ਹੀ ਸਵਾਦ ਆਏਗਾ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਆਪਣਾ ਬਹੁਤ ਸਾਰਾ ਧਿਆਨ ਰੱਖਿਓ, ਅੱਲਾਹ ਤੁਹਾਡਾ ਨਿਗਹਿਬਾਨ ਹੋਏ।